ਇਹ ਬਾਈ ਜੀ ਉਹ ਨੇ ਜੋ ਬੰਨਾਂ ਦੇ ਉੱਪਰ ਦਿਨ ਪਰ ਰਾਤ ਸੇਵਾ ਕਰਦੇ ਰਹੇ ਗੱਟੂਆਂ ਦੀ ਭਰ ਭਰ ਕੇ ਬੰਨ ਬੰਨਣ ਦੇ ਲਈ, ਤੇ ਜਿਨ੍ਹਾਂ ਨੇ ਆਪਦੇ ਹੱਥ ਅਤੇ ਪੈਰ ਖਰਾਬ ਵੀ ਕਰ ਲਏ ਆ। ਸੋ ਬਾਈ ਲਈ ਅਰਦਾਸ ਵੀ ਕਰੋ ਤੇ ਨਾਲੇ ਬਾਈ ਦੀ ਜ਼ਮੀਨ ਵੀ ਯਾਰ ਬਹੁਤ ਖਰਾਬ ਹੋ ਗਈ ਆ, ਬੇਕਾਰ ਹੋ ਗਈ ਆ, ਤੇ ਹੋ ਸਕਿਆ ਤਾਂ ਬਾਈ ਦੀ ਮਦਦ ਜ਼ਰੂਰ ਕਰਿਓ ਯਾਰ, ਅਰਦਾਸ ਜ਼ਰੂਰ ਕਰਿਓ ਬਾਈ ਲਈ।
ਤੈਨੂੰ ਖਿਆਲ ਗਰੀਬਾਂ ਦਾ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਸਾਰਾ ਝੋਨਾ ਜਿਹੜਾ ਮਾਰਿਆ ਗਿਆ ਵਾ। ਗੱਭੇ ਆਇਆ ਇਹ ਝੋਨਾ।
ਇਹ ਠੇਕੇ ਤੇ ਸੀ ਪੈਲੀ ਤੁਹਾਡੇ ਕੋਲ?
ਠੇਕੇ ਤੇ।
ਕਿੰਨੇ ਕਿੱਲੇ?
ਇਹ ਤਕਰੀਬਨ ਆਹ ਲਾ ਲਓ 4-5 ਕਿੱਲੇ ਥਾਂ ਜਿਹੜਾ ਠੇਕੇ ਤੇ।
ਕੁਝ ਨਹੀਂ ਬਚਿਆ?
ਹਾਂ, ਨਹੀਂ, ਕੁਛ ਨਹੀਂ ਬਚਿਆ।
ਆ ਔਰ ਇਸ ਵੇਲੇ ਅਸੀਂ ਖੜੇ ਵੀ ਆ ਤਾਂ ਵੀ ਤੁਸੀਂ ਦੇਖੋ ਕਿ ਪੈਰ ਇੰਨਾ ਸਿੱਲ ਹੈ ਕਿ ਇਹਨੂੰ ਜੇ ਮੇਰੇ ਖਿਆਲ ਇਹ।